ਅੱਜ 17 ਸਤੰਬਰ ਨੂੰ ਜਦੋਂ ਕਿ ਰੈੱਡ ਰਿਬਨ, ਜਿਹਦਾ ਕਿ ਮਕਸਦ ਹੈ ਬੱਚਿਆਂ ਨੂੰ ਦੌੜ ਦੇ ਰੂਪ ਦੇ ਵਿੱਚ, ਅੱਜ ਤਕਰੀਬਨ 5 ਕਿਲੋਮੀਟਰ ਦਾ ਇਹਨਾਂ ਦਾ ਬੱਚਿਆਂ ਦਾ ਸਟੈਪ ਹੈਗਾ। ਪੰਜਾਬ ਯੁਵਕ ਸੇਵਾਵਾਂ ਜਿਹੜੀਆਂ ਹੈਗੀਆਂ, ਉਹਨਾਂ ਵੱਲੋਂ ਇਹ ਪ੍ਰੋਗਰਾਮ ਅੱਜ ਪੋਲੀਟੈਕਨਿਕ ਹੁਸ਼ਿਆਰਪੁਰ ਦੇ ਵਿੱਚ ਉਲੀਕਿਆ ਗਿਆ ਔਰ ਇਹਦਾ ਮਕਸਦ ਹੈ ਵੀ ਏਡਜ਼ ਜਿੱਦਾਂ ਜਿਹੜੀ ਬੜੀ ਡਰੈਡਡ ਬਿਮਾਰੀ ਸੀਗੀ, ਉਹਦੇ ਤੋਂ ਅਵੇਅਰ ਕਰਨ ਲਈ ਇਦਾਂ ਦੇ ਪ੍ਰੋਗਰਾਮ ਜਿਹੜੇ ਆ ਲਗਾਤਾਰ ਦੁਨੀਆ ਦੇ ਵਿੱਚ ਚੱਲੇ। ਔਰ ਮੈਂ ਇਹਨਾਂ ਪ੍ਰੀਤ ਕੋਹਲੀ ਜੀ ਜਿਹੜੇ ਇਹਨੂੰ ਦੇਖ ਰਹੇ ਆ ਯੁਵਕ ਸੇਵਾਵਾਂ ਨੂੰ, ਇਹਨਾਂ ਦਾ ਧੰਨਵਾਦ ਕਰਦਾ। ਸਾਰੇ ਪ੍ਰੋਫੈਸਰ ਔਰ ਪ੍ਰਿੰਸੀਪਲ ਸਾਹਿਬਾਨ, ਇਹਨਾਂ ਦਾ ਧੰਨਵਾਦ ਕਰਦਾ ਪੋਲੀਟੈਕਨਿਕ ਦੇ, ਔਰ ਇਹਨਾਂ ਦੇ ਬੀਟੈਕ ਉਹਦੇ ਜਿਹੜੇ ਪ੍ਰੋਫੈਸਰ ਸਾਹਿਬਾਨ ਖੜ੍ਹੇ ਆ। ਸਿਰਫ ਮੇਨ ਮਕਸਦ ਹੈ ਬੱਚਿਆਂ ਨੂੰ ਡਰੱਗਸ ਤੋਂ, ਅਸੀਂ ਡਰੱਗਸ ਲਈ ਬੜਾ ਵੱਡਾ ਪੰਜਾਬ ਸਰਕਾਰ ਪ੍ਰੋਗਰਾਮ ਚਲਾ ਰਹੀ ਹੈ। ਲਗਾਤਾਰ ਅਸੀਂ ਯੁੱਧ ਨਸ਼ਿਆਂ ਵਿਰੁੱਧ ਦੇ ਰੂਪ ਦੇ ਵਿੱਚ ਕੰਮ ਕਰ ਰਹੇ ਹਾਂ। ਤੋ ਇਹ ਪ੍ਰੋਗਰਾਮ ਵੀ ਮੈਂ ਕਹਿੰਦਾ ਉਸੇ ਟਾਈਪ ਦਾ ਕਿ ਬੱਚੇ ਸਾਡੇ ਅਵੇਅਰ ਰਹਿਣ, ਹੈਲਥ ਸਿਸਟਮ ਨੂੰ ਕਿੱਦਾਂ ਆਪਣੇ ਨੂੰ ਠੀਕ ਰੱਖਣਾ ਔਰ ਇਸ ਖਤਰਨਾਕ ਬਿਮਾਰੀ ਤੋਂ ਕਿੱਦਾਂ ਬਚਣਾ। ਸੋ ਮੈਂ ਫਿਰ ਦੁਬਾਰਾ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਵੀ, ਸਾਰਿਆਂ ਦਾ ਵੀ ਧੰਨਵਾਦ ਕਰਦਾ ਵੀ ਲਗਾਤਾਰ ਯੁੱਧ ਨਸ਼ਿਆਂ ਵਿਰੁੱਧ ਹੋਇਆ, ਯੁਵਕ ਸੇਵਾਵਾਂ ਹੋਈਆਂ, ਇਹ ਅਸੀਂ ਕਰ ਰਹੇ ਹਾਂ ਤਾਂ ਕਿ ਸਾਡੇ ਬੱਚੇ ਜਿਹੜੇ ਆਉਣ ਵਾਲਾ ਪੰਜਾਬ ਦਾ ਫਿਊਚਰ ਹੈ, ਉਹਨੂੰ ਅਸੀਂ ਆਪਣਾ ਜਿਹੜਾ ਹੈਗਾ ਹੋਰ ਇਹਨਾਂ ਬੱਚਿਆਂ ਨੂੰ ਹਰ ਵੇਲੇ ਆਪਣੇ ਪੰਜਾਬ ਦੀ ਤਰੱਕੀ ਲਈ ਸਾਡੇ ਆਉਣ ਵਾਲੇ ਉਹਨਾਂ ਦਾ ਯੋਗਦਾਨ ਬੜਾ ਰਵੇ, ਕਿਉਂਕਿ ਜਦੋਂ ਸਿਹਤ ਠੀਕ ਹੋਊਗੀ ਤਾਂ ਉਹਦੇ ਵਿੱਚ ਬੱਚੇ ਪੰਜਾਬ ਦੀ ਤਰੱਕੀ ਯੋਗਦਾਨ ਪਾਉਗੇ। ਸਭ ਦਾ ਫਿਰ ਦੁਬਾਰਾ ਬਹੁਤ ਬਹੁਤ ਧੰਨਵਾਦ ਕਰਦਾ।